ਸਾਰਿਆਂ ਨੂੰ ਮੇਰਾ ਨਾਮ ਹਰਸ਼ਵਿੰਦਰ ਸਿੰਘ ਪਠਾਨੀਆ ਔਰ ਅੱਜ ਅਸੀਂ ਗੱਲ ਕਰ ਰਹੇ ਹਾਂ ਪਹਿਲਗਾਮ ਵਿੱਚ ਜੋ ਕਤਲੇਆਮ ਕੀਤਾ ਗਿਆ ਆਤੰਕਵਾਦੀਆਂ ਵੱਲੋਂ, ਉਹਦੀ ਜਿੰਨੀ ਸਖਤ ਤੋਂ ਸਖਤ ਨਿੰਦਾ ਕੀਤੀ ਜਾਵੇ ਉਹ ਘੱਟ ਹੈ, ਕਿਉਂਕਿ ਹੈਵਾਨੀਅਤ ਦਾ ਕੋਈ ਧਰਮ ਨਹੀਂ ਹੈ। ਉਹਨਾਂ ਨੇ ਜੋ ਹੈਵਾਨੀਅਤ ਦਿਖਾਈ ਹੈ ਮਾਸੂਮ ਲੋਕਾਂ ਨੂੰ, ਨਿਹੱਥੇ ਲੋਕਾਂ ਨੂੰ, ਔਰ ਉੱਥੇ ਜਿਹੜੇ ਆਪਣੀ ਜ਼ਿੰਦਗੀ ਦੇ ਕੁਝ ਪਲ ਖੁਸ਼ੀ ਦੇ ਲੱਭਣ ਗਏ ਸੀ ਲੋਕ, ਉਹਨਾਂ ਨੂੰ ਮਾਰਿਆ ਉਹਨਾਂ ਨੇ। ਇਸ ਘਟਨਾ ਦਾ ਕੋਈ ਵੀ ਧਰਮ ਸਾਖੀ ਨਹੀਂ ਹੈ। ਇਸ ਕਰਕੇ ਜੇ ਅਸੀਂ ਇਸ ਗੱਲ ਨੂੰ ਲਈਏ ਵੀ ਪਾਕਿਸਤਾਨ ਦੀ ਸ਼ਹਿ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ ਸੀ। ਅੱਜ ਸਾਡੇ ਦੇਸ਼ ਦੀ ਜੋ ਸ- ਜਨਤਾ ਦੀ ਭਾਵਨਾ ਹੈ, ਉਹ ਇਹ ਹੈ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇੰਟਰਨੈਸ਼ਨਲ ਲੈਵਲ ਤੇ ਪਾਕਿਸਤਾਨ ਨੂੰ ਬੇਨਕਾਬ ਕੀਤਾ ਜਾਵੇ ਔਰ ਭਾਰਤ ਸਰਕਾਰ ਇਸ ਵਾਸਤੇ ਜੋ ਕੰਮ ਕਰ ਰਹੀ ਹੈ, ਪੂਰਾ ਦੇਸ਼, ਸਾਰੀਆਂ ਪਾਰਟੀ ਮੈਨੂੰ ਲੱਗਦਾ ਹੈ ਵੀ ਉਹਨਾਂ ਨਾਲ ਸਹਿਮਤ ਹੋਣਗੀਆਂ। ਸੋ ਸਾਨੂੰ ਇਹ ਚਾਹੀਦਾ ਵੀ ਇਸ ਚੀਜ਼ ਨੂੰ ਧਰਮ ਦੇ ਨਾਲ ਨਾ ਜੋੜ ਕੇ ਇਨਸਾਨੀਅਤ ਔਰ ਹੈਵਾਨੀਅਤ ਦੇ ਦਾਇਰੇ ਨਾਲ ਦੇਖੀਏ, ਕਿਉਂਕਿ ਧਰਮ, ਹਰ ਧਰਮ ਇਨਸਾਨੀਅਤ ਸਿਖਾਉਂਦਾ ਹੈ ਔਰ ਹੈਵਾਨੀਅਤ ਦਾ ਕੋਈ ਧਰਮ ਨਹੀਂ ਹੈ। ਸੋ ਜੋ ਉੱਥੇ ਹੈਵਾਨੀਅਤ ਦਿਖਾਈ ਗਈ ਹੈ, ਉਹ ਸਖਤ ਸ਼ਬਦਾਂ ਵਿੱਚ ਉਹਦੀ ਨਿੰਦਾ ਕੀਤੀ ਜਾਂਦੀ ਹੈ। ਧੰਨਵਾਦ।